ਅੱਜ ਬਹੁਤੇ ਸਟੇਜਾਂ ਤੇ ਖਲੋ ਕੇ ਵੀ ਕਹਿਣਗੇ ਜੀ ਸਿੱਖ਼ੀ ਖਤਮ ਹੋ ਜਾਣੀ ਆ, ਸਿੱਖ ਖਤਮ ਹੁੰਦੇ ਜਾਂਦੇ ਆ। ਅਸੀਂ ਤੇ ਉਦੋਂ ਨਹੀਂ ਖਤਮ ਹੋਏ ਜਦੋਂ ਬੋਤਾ ਸਿੰਘ ਤੇ ਗਰਜਾ ਸਿੰਘ ਵਰਗੇ ਦੋ ਹੀ ਸੀ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਖਾਲਸਾ ਵਾ ਨਾ, ਇਹ ਪ੍ਰਗਟ ਕੀਤਾ ਵਾ। ਜਿਹੜਾ ਜੰਮਦਾ ਹੈ ਉਹ ਮਰਦਾ ਵੀ ਆ, ਤੇ ਜਿਹੜਾ ਪ੍ਰਗਟ ਹੋ ਜਾਂਦਾ ਵਾ ਉਹ ਕਦੇ ਮੁੱਕਦਾ ਨਹੀਂ। ਸਤਿਗੁਰੂ ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਮੌਜ।
ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਸਾਜਣੇ ਤੋਂ ਪਹਿਲਾਂ ਤਪ ਕੀਤਾ। ਫਿਰ ਮਹਾਰਾਜ ਨੇ ਚਿੱਠੀਆਂ ਲਿਖੀਆਂ ਕਿ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਪਹੁੰਚਣ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪਰਵਾਨਾ ਮਾਝਾ, ਮਾਲਵਾ, ਦੁਆਬਾ, ਕੰਧਾਰ, ਪੋਠੋਹਾਰ, ਦੂਰ ਦੂਰ ਤੱਕ ਜਿੱਥੇ ਜਿੱਥੇ ਗੁਰੂ ਨਾਨਕ ਦਾ ਸਿੱਖ ਵਸਦਾ ਸੀ ਉਹਦੇ ਕੋਲ ਪਹੁੰਚਿਆ। ਤੇ ਜਿਹੜਾ ਪਰਵਾਨਾ ਪੜ੍ਹ ਰਿਹਾ, ਮਨ ਅੰਦਰ ਚਾਅ ਪੈਦਾ ਹੋ ਰਿਹਾ, ਨਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲਵਾਂਗੇ, ਨਾਲੇ ਸੰਗਤ ਦੇ ਦਰਸ਼ਨ ਹੋਣਗੇ। ਅੱਜ ਸੰਗਤ ਦਾ ਵੱਡਾ ਇਕੱਠ ਹੋ ਗਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਅਬਦੁਲ ਤਹਿਰਾਨੀ ਔਰੰਗਜ਼ੇਬ ਦਾ ਰਿਪੋਰਟਰ ਆ, ਇਹਨੇ ਆਪਣੀ ਰਿਪੋਰਟ ਵਿੱਚ ਲਿਖਿਆ, ਕਹਿੰਦਾ 80,000 ਦਾ ਇਕੱਠ ਹੋਇਆ। ਇਕੱਠ ਕੋਈ ਛੋਟਾ ਮੋਟਾ ਨਹੀਂ ਸੀ। ਅੰਮ੍ਰਿਤ ਵੇਲੇ ਦੇ ਦਰਬਾਰਾਂ ਦੇ ਅੰਦਰ ਵੱਡੀ ਗਿਣਤੀ ਵਿੱਚ ਸੰਗਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਜ ਕੇ ਬੈਠੀ ਆ। ਰਾਗੀ ਸਿੱਖ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਆ। ਹਰ ਇੱਕ ਦੀ ਨਿਗਾਹ ਸਟੇਜ ਦੇ ਉੱਪਰ ਟਿਕੀ ਹੋਈ ਆ, ਕਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸਟੇਜ ਤੇ ਆਉਣ। ਇਹਨਾਂ ਨੂੰ ਪੌੜੀ ਪੜ੍ਹੀ ਗਈ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ, ਸਾਈ ਕਾਰ ਕਮਾਵਣੀ ਤੁਰ ਛੋਡੀ ਤਿਨੇ ਪਾਏ, ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸ ਰਜਾਏ ਸੁਧ। ਐਨੇ ਨੂੰ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣਾ ਸੱਜਾ ਪੈਰ ਸਟੇਜ ਤੇ ਰੱਖਿਆ। ਮਹਾਰਾਜ ਦੇ ਮੱਥੇ ਦੇ ਉੱਪਰ ਗੈਰਤ ਦੀ ਤਿਉੜੀ, ਮਹਾਰਾਜ ਦੀਆਂ ਅੱਖਾਂ ਦੇ ਵਿੱਚ ਲਾਲੀ ਆ। ਹੁਣ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹਨੇ ਵੀ ਦਰਸ਼ਨ ਕੀਤੇ, ਕਹਿੰਦੇ ਜਾਹੋ ਜਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਖਰਾ ਵਾ, ਜਿਵੇਂ ਰਣ ਭੂਮੀ ਦੇ ਅੰਦਰ ਕਿਸੇ ਜਰਨੈਲ ਦਾ ਹੋਵੇ। ਐਨੇ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਦੇ ਵਿੱਚ ਜਿਹੜੀ ਲਿਸ਼ਕਦੀ ਤੇਗ ਆ, ਮਹਾਰਾਜ ਨੇ ਉਹਨੂੰ ਲਹਿਰਾ ਕੇ ਮੁੱਖ ਦੇ ਵਿੱਚੋਂ ਸਾਰੀ ਸੰਗਤ ਦੇ ਵਿੱਚ ਖਲੋ ਕੇ ਆਖਿਆ, ਜਿਸ ਗੁਰੂ ਨਾਨਕ ਦੇ ਕੋਲੋਂ ਦੁੱਧ ਮੰਗਦੇ ਹੋ, ਪੁੱਤ ਮੰਗਦੇ ਹੋ, ਅੱਜ ਉਸੇ ਗੁਰੂ ਨਾਨਕ ਦੇ ਘਰ ਨੂੰ ਇੱਕ ਸਿੱਖ ਦੇ ਸੀਸ ਦੀ ਲੋੜ ਆ। ਤੇ ਸੰਗਤ ਦੇ ਵਿੱਚ ਸਰਨਾਟਾ ਛਾ ਗਿਆ। ਕੋਈ ਕਹਿੰਦਾ ਮਹਾਰਾਜ ਜੀ ਮਸਤਾਨੇ ਹੋ ਗਏ, ਸਾਲ ਭਰ ਕੀਤਾ ਤਪ ਮਹਾਰਾਜ ਦਾ ਪੁੱਠਾ ਪੈ ਗਿਆ, ਗੁਰੂ ਜੀ ਦੀਵਾਨੇ ਹੋ ਗਏ। ਹੁਣ ਸਤਿਗੁਰੂ ਦੂਜੀ ਵਾਰ ਫਿਰ ਲਲਕਾਰ ਕੇ ਕਹਿੰਦੇ ਆ, ਮੇਰੀ ਤੇਗ ਇੰਨਾ ਚਿਰ ਕਿਸੇ ਦੀ ਉਡੀਕ ਨਹੀਂ ਕਰ ਸਕਦੀ। ਉੱਠੇ ਕੋਈ ਗੁਰੂ ਦਾ ਸਿੱਖ ਜੋ ਆਪਣਾ ਸੀਸ ਗੁਰੂ ਨਾਨਕ ਨੂੰ ਭੇਟ ਕਰੇ। ਕੌਣ ਉੱਠਿਆ? ਲਾਹੌਰ ਦਾ ਰਹਿਣ ਵਾਲਾ ਦਇਆ ਰਾਮ। ਮਹਾਰਾਜ ਨੂੰ ਸਿਰ ਝੁਕਾਇਆ, ਸਤਿਗੁਰੂ ਮਾਫੀ ਚਾਹੁੰਦਾ, ਤੁਹਾਡੇ ਪਹਿਲੀ ਵਾਰ ਕਹਿਣੇ ਤੇ ਮੈਂ ਉੱਠ ਨਾ ਸਕਿਆ, ਮਹਾਰਾਜ ਲਓ ਮੇਰਾ ਸੀਸ ਹਾਜ਼ਰ ਹੈ। ਸਤਿਗੁਰਾਂ ਨੇ ਫੜਿਆ ਬਾਂਹ ਤੋਂ ਤੇ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਲੈ ਗਏ ਤੰਬੂ ਦੇ ਅੰਦਰ। ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਨੇ ਤੇਗ ਚਲਾਈ, ਤੇਗ ਚੱਲਣ ਦੀ ਆਵਾਜ਼ ਆਈ, ਧੜ ਡਿੱਗਣ ਦੀ ਆਵਾਜ਼ ਆਈ। ਐਨੇ ਨੂੰ ਤੰਬੂ ਦੇ ਵਿੱਚੋਂ ਲਹੂ ਦੀਆਂ ਧਾਰਾਂ ਬਾਹਰ ਨੂੰ ਵਹਿਣ ਲੱਗੀਆਂ। ਪਹਿਲਾਂ ਸਾਰੇ ਸ਼ੱਕ ਦੇ ਵਿੱਚ ਸੀ, ਹੁਣ ਸ਼ੱਕ ਜਿਹੜਾ ਬਿਲਕੁਲ ਯਕੀਨ ਦੇ ਵਿੱਚ ਬਦਲ ਗਿਆ। ਇੱਕ ਤੋਂ ਬਾਅਦ ਦੂਜੇ ਸਿਰ ਦੀ ਗੁਰੂ ਗੋਬਿੰਦ ਸਿੰਘ ਨੇ ਮੰਗ ਕੀਤੀ, ਦੂਜੇ ਤੋਂ ਬਾਅਦ ਤੀਜੇ ਦੀ, ਤੀਜੇ ਤੋਂ ਬਾਅਦ ਚੌਥੇ ਦੀ, ਚੌਥੇ ਤੋਂ ਬਾਅਦ ਪੰਜਵੇਂ ਦੀ। ਹੁਣ ਇੱਥੇ ਕਈ ਕਹਿੰਦੇ ਜੀ ਮਹਾਰਾਜ ਨੇ ਸੀਸ ਨਹੀਂ ਸੀ ਵੱਖ ਕੀਤੇ। ਐਦਾਂ ਕਿੱਦਾਂ ਹੋ ਗਿਆ ਜੀ? ਮਹਾਰਾਜ ਨੇ ਸੀਸ ਲਾਹ ਕੇ ਜੋੜੇ ਕਿਵੇਂ ਹੋਣਗੇ? ਇਹ ਗੁਰੂ ਆ ਨਾ ਜਿਹੜਾ, ਇਹ ਮਾਰ ਵੀ ਸਕਦਾ ਤੇ ਜਵਾਲ ਵੀ ਸਕਦਾ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਅੱਜ ਇਤਿਹਾਸ ਤੇ ਮਹਾਰਾਜ ਦੇ ਜੀਵਨ ਤੇ ਬੜਾ ਕਿੰਤੂ ਪਰੰਤੂ ਕਰਨ ਵਾਲੇ ਆ। ਮੈਨੂੰ ਕਿਸੇ ਨੇ ਆਖਿਆ ਪਿਛਲੇ ਸਾਲ ਵਿਸਾਖੀ ਤੇ, ਬੀਬੀ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੀਸ ਨਹੀਂ ਸੀ ਲਾਹੇ ਤੇ ਤੁਸੀਂ ਕਹੀ ਜਾਂਦੇ ਹੋ ਮਹਾਰਾਜ ਨੇ ਸੀਸ ਲਾਹੇ ਸੀ। ਮੈਂ ਕਿਹਾ ਜੇ ਮਹਾਰਾਜ ਨੇ ਸੀਸ ਨਹੀਂ ਸੀ ਲਾਹੇ ਫਿਰ ਕੀ ਵੱਢਿਆ ਸੀ? ਕਹਿੰਦਾ ਜੀ ਬੱਕਰੇ। ਮੈਂ ਕਿਹਾ ਪਰ ਅਬਦੁਲ ਤਹਿਰਾਨੀ ਔਰੰਗਜ਼ੇਬ ਦਾ ਰਿਪੋਰਟਰ ਸੀ, ਉਹਨੇ ਆਪਣੀ ਰਿਪੋਰਟ ਦੇ ਵਿੱਚ ਸਿਰਾਂ ਦਾ ਜ਼ਿਕਰ ਨਹੀਂ ਸੀ ਕਰਨਾ, ਉਹਨੇ ਬੱਕਰਿਆਂ ਦਾ ਕਰਨਾ ਸੀ। ਖਾਲਸਾ ਜੀ, ਜੇ ਮਹਾਰਾਜ ਨੇ ਬੱਕਰੇ ਝਟਕਾਏ ਹੁੰਦੇ, ਮਸੰਦਾਂ ਨੂੰ ਭਾਜੜਾਂ ਕਿਉਂ ਪੈਣੀਆਂ ਸੀ? ਉਹਨਾਂ ਜਾ ਕੇ ਮਾਤਾ ਗੁਜਰ ਕੌਰ ਨੂੰ ਕਿਉਂ ਕਹਿਣਾ ਸੀ ਵੀ ਗੁਰੂ ਸਾਹਿਬ ਜੀ ਮਸਤਾਨੇ ਹੋ ਗਏ, ਮਹਾਰਾਜ ਦਾ ਤਪ ਕੀਤਾ ਪੁੱਠਾ ਪੈ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲਾਹ ਦਿਓ ਤੇ ਗੱਦੀ ਦਾ ਵਾਰਸ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਬਣਾ ਦਿਓ। ਪਰ ਮਾਤਾ ਜੀ ਜਾਣਦੇ ਸਨ ਮੇਰਾ ਪੁੱਤ ਜੋ ਕਰ ਰਿਹਾ ਅਕਾਲ ਪੁਰਖ ਦੇ ਹੁਕਮ ਦੇ ਅੰਦਰ ਕਰ ਰਿਹਾ, ਕਿਉਂਕਿ ਮਾਤਾ ਗੁਜਰ ਕੌਰ ਆਮ ਜਿਹੀ ਮਾਤਾ ਨਹੀਂ। ਇਤਿਹਾਸ ਪੜ੍ਹੀਏ, ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ 6.75 ਸਾਲ ਬਾਬਾ ਬਕਾਲਾ ਸਾਹਿਬ ਦੀ ਧਰਤੀ ਵਿਖੇ ਭਗਤੀ ਕੀਤੀ ਹੈ ਨਾ, ਤੇ ਧੰਨ ਮਾਤਾ ਗੁਜਰ ਕੌਰ ਨੇ ਓਨਾ ਚਿਰ ਹੱਥ ਵਿੱਚ ਡੰਡਾ ਫੜ ਕੇ ਪਹਿਰਾ ਵੀ ਦਿੱਤਾ ਤੇ ਸਿਮਰਨ ਵੀ ਕੀਤਾ। ਕਿੰਨਾ ਚਿਰ? 26 ਸਾਲ 9 ਮਹੀਨੇ 13 ਦਿਨ ਤੇ 13 ਘੜੀਆਂ। ਕਿਹੋ ਜਿਹਾ ਮਹਾਬਲੀ ਜਣਿਆ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਜਿਹਦੇ ਵਰਗਾ ਆ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ।
ਚੇਲਾ।
ਅੱਜ ਦੀਆਂ ਮਾਵਾਂ ਧਿਆਨ ਦੇ ਦਿਓ, ਅੱਜ ਸਾਡੇ ਢਿੱਡ ਵਿੱਚ ਜਵਾਕ ਆ, ਮਹਾਰਾਜ ਨੇ ਕਿਰਪਾ ਕੀਤੀ ਹੋਵੇ ਤੇ ਅੱਜ ਦੀਆਂ ਮਾਵਾਂ ਕੀ ਕਰਦੀਆਂ ਵਾ? ਵੇਖੀ ਕੋਈ ਮਾਂ ਜਿਹਨੇ ਚੌਂਕੜਾ ਲਾ ਕੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰਿਆ ਹੋਵੇ? ਜੇ ਹੋਣਗੀਆਂ ਵੀ ਤੇ ਵਿਰਲੀਆਂ।
ਮਸਕੀਨ ਜੀ ਨੂੰ ਕਿਸੇ ਨੇ ਪੁੱਛ ਲਿਆ, ਮਸਕੀਨ ਜੀ, ਜੇ ਮਾਂ ਚਾਹਵੇ ਮੈਂ ਸਾਧ ਨੂੰ ਪੈਦਾ ਕਰਨਾ, ਮੈਂ ਯੋਧੇ ਨੂੰ ਪੈਦਾ ਕਰਨਾ, ਤੇ ਕੀ ਕਰਨਾ ਪਊ? ਮਸਕੀਨ ਜੀ ਕਹਿੰਦੇ, ਜਿੱਦਾਂ ਦਾ ਮਾਂ ਬੱਚਾ ਚਾਹੁੰਦੀ ਆ, ਬਸ ਉਦਾਂ ਦੇ ਗੁਣ 20 ਸਾਲ ਪਹਿਲਾਂ ਆਪਣੇ ਅੰਦਰ ਧਾਰਨ ਕਰ ਲਵੇ। ਤੇ ਅੱਜ ਦੀਆਂ ਮਾਵਾਂ ਕਿੱਥੋਂ ਸੰਤ ਪੈਦਾ ਕਰਨਗੀਆਂ? ਢਿੱਡ 'ਚ ਬੱਚਾ ਹੁੰਦਾ ਤੇ ਮਾਂ ਸੋਸ਼ਲ ਮੀਡੀਆ ਤੇ ਲੱਕ ਹਿਲਾਉਂਦੀ ਫਿਰਦੀ ਆ। ਮੈਂ ਸਟੇਜ ਦੇ ਉੱਪਰ ਜ਼ਿਕਰ ਕੀਤਾ ਸੀ, ਇਸ ਇਲਾਕੇ ਵਿੱਚ ਹੀ ਸੀ ਸਾਡਾ ਰਾਤ ਦਾ ਸਮਾਗਮ, ਮੈਨੂੰ ਨਗਰ ਦਾ ਨਾਮ ਨਹੀਂ ਪਤਾ, ਸਾਲ ਕੁ ਪਹਿਲਾਂ ਦੀ ਗੱਲ ਆ। ਕਿਉਂਕਿ ਤੁਲਸੀਦਾਸ ਜੀ ਵੀ ਕਹਿੰਦੇ ਨਾ, ਜਨਨੀ ਜਨੇ ਤੋ ਭਗਤ ਜਨ ਕੈ ਦਾਤਾ ਕੈ ਸੂਰ ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਉਹ ਕਹਿੰਦੇ ਮਾਂ ਜੇ ਤੂੰ ਭਗਤ ਸੂਰਮੇ ਦਾਨੀ ਇਹਨਾਂ ਤਿੰਨਾਂ ਚੋਂ ਇੱਕ ਨੂੰ ਨਹੀਂ ਪੈਦਾ ਕਰ ਸਕਦੀ ਤੇ ਬਾਂਝ ਰਹਿ, ਨੂਰ ਗਵਾਵਣੇ ਦਾ ਕੋਈ ਫਾਇਦਾ ਨਹੀਂ। ਤੇ ਮੈਂ ਜ਼ਿਕਰ ਕੀਤਾ ਸੀ, ਮਾਂ ਚਾਹਵੇ ਸੰਤ ਬਣਾ ਲੈਂਦੀ ਆ, ਮਾਂ ਚਾਹਵੇ ਤੇ ਕੀ ਬਣਾਉਂਦੀ ਆ ਜੀ? ਚੋਰ। ਤੇ ਇੱਕ ਬਜ਼ੁਰਗ ਉੱਠਿਆ, ਉਹਨੇ ਪਰਚੀ ਦੇ ਉੱਪਰ ਲਿਖਿਆ ਵੀ ਦੱਸ ਦਿਓ ਬੀਬੀ ਜੀ ਕਿਹੜੀ ਮਾਂ ਚੋਰ ਬਣਾਉਂਦੀ ਆ। ਮੈਂ ਕਿਹਾ ਬਜ਼ੁਰਗੋ, ਤੁਸੀਂ ਇਕੱਲੇ ਚੋਰ ਦੀ ਗੱਲ ਕਰਦੇ ਹੋ, ਅੱਜ ਦੀਆਂ ਮਾਵਾਂ ਨੇ ਆਪਣੇ ਪੁੱਤ ਕਾਤਲ ਬਣਾ ਦਿੱਤੇ। ਅੱਜ ਦੀਆਂ ਮਾਵਾਂ ਆਪ ਵੀ ਨਸ਼ੇ ਵੇਚਦੀਆਂ, ਗਾਂਹ ਆਪਣੀ ਔਲਾਦ ਕੋਲੋਂ ਵੀ ਇਹੋ ਜਿਹੇ ਕੰਮ ਕਰਾਉਂਦੀਆਂ। ਯਾਦ ਰੱਖਿਓ, ਅੱਜ ਜੇ ਕਿਸੇ ਦੇ ਬੱਚੇ ਤੇ ਬੀਤਦੀ ਆ ਨਾ, ਤੇ ਕੱਲ੍ਹ ਨੂੰ ਵਾਰੀ ਸਾਡਿਆਂ ਦੀ ਵੀ ਆ। ਹੁਣ ਤੇ ਬਿਲਕੁਲ ਕਲੀਅਰ ਹੀ ਹੋ ਗਿਆ ਆ। ਤੁਸੀਂ ਹਫ਼ਤਾ ਕੁ ਪਹਿਲਾਂ ਇੱਕ ਵੀਡੀਓ ਵੇਖੀ ਹੋਣੀ ਆ, ਇੱਕ ਬੀਬੀ ਹਿੱਕ ਥਾਪੜ ਥਾਪੜ ਕੇ ਕਹਿੰਦੀ ਆ, ਨਸ਼ੇ ਵੇਚਦੇ ਸੀ, ਅੱਜ ਦੇ ਵੇਚਦੇ ਆ, ਚਿਰ ਦੇ ਵੇਚਦੇ ਸੀ, ਵੇਚਾਂਗੇ, ਰੋਕ ਕੇ ਵਿਖਾਓ। ਤੇ ਹੁਣ ਇੱਥੋਂ ਹਿਸਾਬ ਲਾ ਲਵੋ ਕਿ ਕਿੰਨਾ ਸਾਡਾ ਅੱਜ ਨੁਕਸਾਨ ਹੋ ਰਿਹਾ। ਅੱਜ ਦੀਆਂ ਮਾਵਾਂ ਕਿਹੋ ਜਿਹੀਆਂ ਬਣ ਚੁੱਕੀਆਂ ਨੇ, ਕਿੱਥੋਂ ਰੀਸਾਂ ਕਰਾਂਗੀਆਂ ਅਸੀਂ ਮਾਈ ਭਾਗੋ ਦੀਆਂ? ਮਾਈ ਭਾਗੋ ਦੀਆਂ ਵਾਰਸਾਂ ਬਣਨਾ ਸੀ, ਮਾਤਾ ਗੁਜਰ ਕੌਰ ਦੀਆਂ ਵਾਰਸਾਂ ਬਣਨਾ ਸੀ, ਤੇ ਕਿਹੜਾ ਰਾਹ ਅਸੀਂ ਫੜ ਲਿਆ। ਆ ਨਗਰ ਦੇ ਵਿੱਚ ਜਦੋਂ ਕਿਤੇ ਗੁਰਮਤਿ ਸਮਾਗਮ ਹੁੰਦੇ ਸੀ ਨਾ, ਮਾਈਆਂ ਨੇ ਲੋਹ ਤੇ ਹੱਥੀਂ ਫੁਲਕੇ ਲਾਹੁਣੇ, ਵਾਰੀ ਨਹੀਂ ਸੀ ਆਉਂਦੀ ਹੁੰਦੀ। ਜਿੱਦ ਕਰਨੀ ਵੀ ਭਾਈ ਮੈਨੂੰ 5 ਮਿੰਟ ਹੋਰ ਦੇ ਦੇ, ਮੈਂ ਸੇਵਾ ਕਰ ਲਵਾਂ। ਨਾਲੇ ਸਤਨਾਮ ਵਾਹਿਗੁਰੂ ਦਾ ਬੈਠੀਆਂ ਨੇ ਸਿਮਰਨ ਕਰਨਾ। ਅੱਗੇ ਗਾਉਣ ਵਾਲੀਆਂ ਬਾਹਰੋਂ ਸੱਦੀਆਂ ਜਾਂਦੀਆਂ ਸੀ, ਨੱਚਣ ਵਾਲੀਆਂ ਬਾਹਰੋਂ ਆਉਂਦੀਆਂ ਸੀ, ਤੇ ਪ੍ਰਸ਼ਾਦਾ ਪਕਾਉਣ ਵਾਲੀਆਂ ਮਾਈਆਂ ਪਿੰਡ ਵਿੱਚ ਹੁੰਦੀਆਂ ਸੀ। ਹੁਣ ਪ੍ਰਸ਼ਾਦੇ ਪਕਾਉਣ ਵਾਸਤੇ ਬੀਬੀਆਂ ਬਾਹਰੋਂ ਦਿਹਾੜੀ ਤੇ ਲਿਆਉਣੀਆਂ ਪੈਂਦੀਆਂ ਤੇ ਨੱਚਣ ਵਾਲੀਆਂ ਘਰ ਘਰ ਪੈਦਾ ਹੋ ਗਈਆਂ। ਮਾਫੀ ਦਿਓ, ਇਹ ਗੱਲ ਬੜਿਆਂ ਨੂੰ ਚੁੱਭਣੀ ਆ, ਪਰ ਕੌੜੀ ਸੱਚਾਈ ਆ। ਹਾਲਾਤ ਸਾਡੇ ਏਦਾਂ ਦੇ, ਅਸੀਂ ਘਰਾਂ ਦੀਆਂ ਇੱਜ਼ਤਾਂ ਕੋਠਿਆਂ ਤੇ ਚੜ੍ਹਾ ਚੜ੍ਹਾ ਕੇ ਨਚਾ ਦਿੱਤੀਆਂ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਆ ਛੋਟੇ ਛੋਟੇ ਬੱਚੇ ਆ, ਕੋਰੇ ਕਾਗਜ਼ ਦੀ ਤਰ੍ਹਾਂ ਵਾ ਨਾ, ਸਾਫ਼ ਖਾਲੀ ਮੈਮਰੀ ਕਾਰਡ ਦੀ ਤਰ੍ਹਾਂ, ਜੋ ਭਰ ਦਿਓਗੇ, ਜੋ ਲਿਖ ਦਿਓਗੇ, ਇਹਨਾਂ ਓਦਾਂ ਦੇ ਬਣ ਜਾਣਾ। ਹੁਣ ਜੇ ਐਡੀ ਕੁ ਬੱਚੀ ਦੇ ਸਾਹਮਣੇ ਜਾਂ ਐਡੇ ਕੁ ਬੱਚੇ ਦੇ ਸਾਹਮਣੇ ਮਾਂ ਲੱਕ ਹਿਲਾਉਂਦੀ ਫਿਰੇਗੀ, ਬੱਚਿਆਂ ਨੇ ਕਾਪੀ ਕਰਨਾ ਕਿ ਨਹੀਂ ਕਰਨਾ? ਆ ਨੱਚਦੀਆਂ ਵੇਖੀਆਂ ਨਾ ਤੁਸੀਂ ਸੋਸ਼ਲ ਮੀਡੀਆ ਤੇ, 2.5-2.5, 3-3 ਸਾਲ ਦੀਆਂ ਬੱਚੀਆਂ।
ਇਹ ਹਾਲਾਤ ਕਿਹਨੇ ਪੈਦਾ ਕੀਤੇ ਆ? ਦੱਸੋ ਜੀ, ਸਾਡੇ ਇਤਿਹਾਸ ਅੰਦਰ ਲਿਖਿਆ। ਹੁਣ ਕਈ ਸਾਨੂੰ ਕਹਿ ਦਿੰਦੇ, ਬੀਬੀ ਜੀ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਆ ਨੱਚਣ ਕੁੱਦਣ ਮਨ ਕਾ ਚਾਉ। ਤੁਹਾਡੇ ਵਿੱਚ ਬੈਠੇ ਵੀ ਸਹਿਮਤ ਹੋਣਗੇ। ਪਤਾ ਕਿਹੜੀ ਬਾਣੀ 'ਚ ਲਿਖਿਆ ਮਹਾਰਾਜ ਨੇ? ਮੈਨੂੰ ਨਹੀਂ ਲੱਗਦਾ ਸਾਨੂੰ ਪਤਾ ਹੋਣਾ ਵੀ ਮਹਾਰਾਜ ਨੇ ਕਿਹੜੀ ਬਾਣੀ 'ਚ ਕਿਹਾ। ਸਤਿਗੁਰੂ ਕਹਿੰਦੇ ਆ ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ। ਸਤਿਗੁਰੂ ਕਹਿੰਦੇ ਨੱਚਣਾ ਟੱਪਣਾ ਤੁਹਾਡੇ ਮਨ ਦਾ ਚਾਅ ਵਾ, ਗੁਰੂ ਨਾਨਕ ਦੇ ਮਨ ਦਾ ਚਾਅ ਨਹੀਂ। ਤੇ ਜੇ ਆਪਣੇ ਆਪ ਨੂੰ ਗੁਰੂ ਨਾਨਕ ਦੇ ਸਿੱਖ ਕਹਾਉਂਦੇ ਹੋ, ਪੁੱਛੋ ਆਪਣੇ ਆਪ ਨੂੰ, ਜੋ ਗੁਰੂ ਨਾਨਕ ਚਾਹੁੰਦਾ ਅਸੀਂ ਉਹ ਕਰਨਾ ਜਾਂ ਫਿਰ ਜੋ ਸਾਡਾ ਮਨ ਕਹਿੰਦਾ ਅਸੀਂ ਉਹ ਕਰਨਾ। ਚਾਹੀਦਾ ਤੇ ਉਹ ਆ ਨਾ ਜੋ ਸਾਡਾ ਸਿਧਾਂਤ ਕਹਿੰਦਾ, ਜੋ ਸਾਡਾ ਗੁਰੂ ਕਹਿੰਦਾ। ਆ ਮੇਰੀਆਂ ਬਜ਼ੁਰਗ ਮਾਈਆਂ ਬੈਠੀਆਂ, ਅੱਜ ਤੋਂ ਕੁਝ ਸਮਾਂ ਪਹਿਲਾਂ 20-30 ਸਾਲ ਪਿੱਛੇ ਜਾਓ, ਜਦੋਂ ਤੁਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਵੀ ਘਰਾਂ ਵਿੱਚ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਹੁੰਦੇ ਸੀ ਨਾ, ਉਦੋਂ ਸਾਰਾ ਭਾਈਚਾਰਾ ਇਕੱਠਾ ਹੁੰਦਾ ਸੀ। ਬੋਲੀਆਂ ਉਹਦੇ ਵਿੱਚ ਵੀ ਸਿੱਖਿਆ ਦਿੱਤੀ ਜਾਂਦੀ ਸੀ ਧੀ ਨੂੰ, ਘੋੜੀਆਂ ਸੁਹਾਗ ਗਾਉਣੇ ਉਹਦੇ ਵਿੱਚ ਵੀ ਸਿੱਖਿਆ ਦਿੱਤੀ ਜਾਂਦੀ ਸੀ ਵੀ ਕਿਵੇਂ ਸਹੁਰੇ ਘਰ ਜਾ ਕੇ ਰਹਿਣਾ, ਆਪਣਾ ਦੱਸਣਾ ਵੀ ਜਦੋਂ ਅਸੀਂ ਆਈਆਂ ਉਦੋਂ ਕੀ ਕੀਤਾ ਜਾਂਦਾ ਸੀ। ਹੁਣ ਤੇ ਬੋਲੀ ਵੀ ਐਦਾਂ ਦੀ ਆਉਂਦੀ ਆ ਵੀ ਸਾਰੇ ਜਹਾਨ ਦੀਆਂ ਗੰਦੀਆਂ ਗਾਲਾਂ ਹੀ ਉਹਦੇ ਵਿੱਚ ਕੱਢੀਆਂ ਜਾਂਦੀਆਂ। ਇਹੋ ਜਿਹੇ ਭੱਦੇ ਤੇ ਅਸ਼ਲੀਲ ਸ਼ਬਦ ਵਰਤੇ ਜਾਂਦੇ ਆ। ਉਹ ਤੁਸੀਂ ਚਾਰ ਜਾਣੇ ਖਲੋਤੇ ਹੋਵੋ ਨਾ ਪਰਿਵਾਰ ਦੇ, ਤੇ ਸ਼ਰਮ ਨਾਲ ਉੱਥੋਂ ਤੁਰ ਪੈਂਦੇ ਆ ਸਾਡੇ ਜਾਣੇ ਕਿ ਭਾਈ ਇੱਥੋਂ ਨਿਕਲੋ। ਆਹ ਕੁਝ ਅੱਜ ਵਰਤਾਇਆ ਜਾ ਰਿਹਾ ਸੱਭਿਆਚਾਰ ਦੇ ਨਾਮ ਤੇ। ਸਾਡਾ ਸੱਭਿਆਚਾਰ ਇਹ ਨਹੀਂ, ਸਾਡਾ ਸੱਭਿਆਚਾਰ ਸਾਨੂੰ ਖੰਡੇ ਦੀਆਂ ਧਾਰਾਂ ਤੇ ਨੱਚਣਾ ਸਿਖਾਉਂਦਾ।